ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਨੇੜੇ ਗਿੱਲ ਸਟੇਸ਼ਨ ਲੁਧਿਆਣਾ ਦੇ, ਜਿੱਥੇ ਸ੍ਰੀ ਬਾਲਾ ਜੀ ਧਾਮ ਮੰਦਿਰ ਵਿੱਚ ਸ਼ਨੀ ਦੇਵ ਜੀ ਦੀ ਪੂਜਾ ਕੀਤੀ ਗਈ ਹੈ। ਦੱਸ ਦਈਏ ਕਿ ਅੱਜ ਇਸ ਮੰਦਿਰ ਦੇ ਵਿੱਚ ਸ਼ਨੀ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਬੜੀ ਹੀ ਧੂਮ-ਧਾਮ ਦੇ ਨਾਲ ਸੰਗਤਾਂ ਵੱਲੋਂ ਸ਼ਨੀ ਦੇਵ ਦੀ ਪੂਜਾ ਕੀਤੀ ਗਈ। ਸ਼ਨੀ ਦੇਵ ਜੀ ਦਾ ਅਭਿਸ਼ੇਕ ਕੀਤਾ ਗਿਆ, ਇਸ਼ਨਾਨ ਕਰਵਾਇਆ ਗਿਆ, ਉਹਨਾਂ ਦੇ ਨਵੇਂ ਵਸਤਰ ਪਵਾਏ ਗਏ। ਇਸ ਮੌਕੇ ਤੇ ਸੰਗਤਾਂ ਵੱਲੋਂ ਭਜਨ ਗਾਇਨ ਕੀਤਾ ਗਿਆ। ਸੰਗਤਾਂ ਵੱਲੋਂ ਸਰਧਾ ਤੇ ਫੁੱਲ ਭੇਟ ਕਰਦਿਆਂ ਸ਼ਨੀ ਦੇਵ ਦੀ ਪੂਜਾ ਕੀਤੀ। ਇਸ ਮੌਕੇ ਤੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਸ੍ਰੀ ਬਾਲਾ ਜੀ ਧਾਮ ਦੇ ਮੁੱਖ ਸੇਵਾਦਾਰ ਬੀਬੀ ਜਸਪਾਲ ਕੌਰ ਨੇ ਦੱਸਿਆ ਕਿ ਸ਼ਨੀ ਦੇਵ ਜੀ ਇਨਸਾਫ ਦੇ ਦੇਵਤਾ ਹਨ, ਜੋ ਹਮੇਸ਼ਾ ਸੱਚ ਦੇ ਨਾਲ ਚੱਲਦੇ ਹਨ ਤੇ ਝੂਠ ਦਾ ਨਾਸ਼ ਕਰਦੇ ਹਨ। ਇਸ ਲਈ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਨੀ ਦੇਵ ਦੀ ਪੂਜਾ ਕਰਕੇ ਆਪਣੇ ਦੁੱਖ ਦਲਿੱਦਰ ਦੂਰ ਕਰੋ, ਤਾਂ ਜੋ ਸੰਗਤਾਂ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਜੀਵਨ ਬਤੀਤ ਕਰ ਸਕਣ। ਕਹਿੰਦੇ ਨੇ ਕਿ ਜਿਹੜੇ ਸ਼ਨੀ ਦੇਵ ਜੀ ਨੇ, ਇਨਸਾਫ ਦੇ ਦੇਵਤਾ ਨੇ। ਲੋਕਾਂ ਨੂੰ ਇਸ ਦਰ ਤੋਂ ਇਨਸਾਫ ਮਿਲਦਾ, ਸ਼ਨੀ ਦੇਵ ਤੋਂ ਇਨਸਾਫ ਮਿਲਦਾ। ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਰੇਲਵੇ ਸਟੇਸ਼ਨ ਗਿੱਲ ਦੇ ਨਜ਼ਦੀਕ ਆਦਰਸ਼ ਕਲੋਨੀ ਦੇ ਵਿੱਚ, ਜਿੱਥੇ ਅੱਜ ਸ਼ਨੀ ਦੇਵ ਜੀ ਦਾ ਜਨਮ ਦਿਹਾੜਾ ਮਨਾਉਣ ਦੇ ਲਈ ਅੱਜ ਪੰਜਵਾਂ ਜਿਹੜਾ ਮੰਦਿਰ ਦੇ ਵੱਲੋਂ ਇੱਕ ਸਮਾਗਮ ਕਰਾਇਆ ਗਿਆ। ਭਾਈ ਬਾਲਾ ਜੀ, ਸ੍ਰੀ ਬਾਲਾ ਜੀ ਧਾਮ ਮੰਦਿਰ ਜਿਹੜਾ ਇੱਥੇ ਬਣਾਇਆ ਗਿਆ, ਉਹਨਾਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਜਿਹੜਾ ਇਹ ਮੰਦਿਰ ਆ ਤੇ ਉਹਨਾਂ ਦਾ ਮੇਨ ਮਕਸਦ ਕੀ ਆ, ਲੋਕਾਂ ਨੂੰ ਕੀ ਕੀ ਇੱਥੇ ਸਹੂਲਤਾਂ ਦੇਣ ਵਾਸਤੇ ਜਾਂ ਲੋਕਾਂ ਦੀਆਂ ਕੀ ਕੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਸ ਸੰਬੰਧੀ ਉਹਨਾਂ ਨਾਲ ਪ੍ਰਬੰਧਕਾਂ ਨਾਲ ਵੀ ਗੱਲ ਕਰਾਂਗੇ। ਇਸੇ ਸੰਬੰਧ ਦੇ ਵਿੱਚ ਅੱਜ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਮਰੀਜ਼ਾਂ ਨੂੰ ਵਿਸ਼ੇਸ਼ ਤੌਰ ਤੇ ਦਵਾਈਆਂ ਵੀ ਮੁਫਤ ਵਿੱਚ ਦਿੱਤੀਆਂ ਗਈਆਂ। ਸ਼ਨੀ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ, ਜਨਮ ਦਿਹਾੜੇ ਤੇ ਅੱਜ ਆਪਾਂ ਸਮਾਗਮ ਕਰਾ ਰਹੇ ਹਾਂ। ਇਹ ਕਿੰਨਵਾਂ ਸਮਾਗਮ ਹੈ ਜੀ?
ਇਹ ਪੰਜਵਾਂ ਸਮਾਗਮ ਹੈ ਜੀ। ਸ਼ਨੀ ਦੇਵਤਾ ਦੀ ਕਿਰਪਾ ਨਾਲ ਆਏ ਸਾਲ ਅਸੀਂ ਉਹਨਾਂ ਦਾ ਜਨਮ ਦਿਨ ਸੰਗਤ ਦੇ ਨਾਲ ਮਿਲ ਕੇ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ।
ਜਿਹੜਾ ਸ਼ਨੀ ਦੇਵ ਜੀ ਹੈ, ਉਸ ਦੇ ਬਾਰੇ ਥੋੜ੍ਹਾ ਸੰਗਤਾਂ ਨੂੰ ਚਾਨਣਾ ਪਾਓ ਵੀ ਸ਼ਨੀ ਦੇਵ ਜੀ ਕੀ ਕੀ ਆਪਣੀਆਂ ਕਿਰਪਾਵਾਂ ਸੰਗਤਾਂ ਦੇ ਕਰਦੇ?
ਹਾਂਜੀ, ਸ਼ਨੀ ਦੇਵ ਜੀ ਨੌ ਗ੍ਰਹਿਾਂ ਦੇ ਵਿੱਚ ਇੱਕ ਇਹੋ ਜਿਹੇ ਗ੍ਰਹਿ ਨੇ ਜਿਹੜੇ ਮਤਲਬ ਲੋਕਾਂ ਦੀ ਭਾਵਨਾ ਕਈਆਂ ਦੀ ਇਹ ਹੁੰਦੀ ਹੈ ਕਿ ਇਹ ਕਰੂਰ ਨੇ, ਪਰ ਨਹੀਂ, ਇਹ ਜਿੰਨੇ ਸ਼ਾਂਤ ਤੇ ਪਿਆਰ ਵਾਲੇ ਨੇ, ਇਹ ਬਹੁਤ ਅੱਛੇ ਗ੍ਰਹਿ ਨੇ। ਇਹਨਾਂ ਨੂੰ ਆਪਾਂ ਕੁਝ ਵੀ ਅਰਾਧਨਾ ਕਰੀਏ ਜਾਂ ਇਹਨਾਂ ਦੇ ਨਾਲ ਆਪਾਂ ਦੋ ਗੱਲ ਵੀ ਕਰੀਏ, ਇਹਨਾਂ ਦੇ ਚਰਨਾਂ 'ਚ ਵੀ ਬੈਠੀਏ, ਇਹ ਸਭ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਉਹਨਾਂ ਸਾਰੇ ਸੰਗਤਾਂ ਦੇ ਸਿਰ ਤੇ ਆਪਣਾ ਹੱਥ ਰੱਖਦੇ ਨੇ।
ਜਿਸ ਤਰ੍ਹਾਂ ਲੋਕਾਂ ਦੇ ਮਨਾਂ ਦੇ ਵਿੱਚ ਆਮ ਭਾਵਨਾ ਵਾ ਕਿ ਸ਼ਨੀ ਦੇਵ ਦੀ ਆ ਗਈ ਸਾੜ ਸਤੀ ਆ ਗਈ ਜੀ, ਸ਼ਨੀ ਦਾ ਢਾਈਆ ਜੀ ਆ ਗਿਆ ਜੀ, ਇਸ ਦੇ ਬਾਰੇ ਕੀ ਚਾਨਣਾ ਪਾਉਂਦੇ?
ਜਿਹੜੀ ਸ਼ਨੀ ਦੇਵਤਾ ਦੀ ਸਾੜ ਸਤੀ ਹੈ ਜੀ, ਇਹ ਗ੍ਰਹਿਾਂ ਦਾ ਪ੍ਰਭਾਵ ਹੁੰਦਾ ਜ਼ਰੂਰ ਹੈ, ਪਰ ਇਹ ਕੁਝ ਸਮੇਂ ਲਈ ਅਗਰ ਆਂਦੀ ਵੀ ਹੈ ਤਾਂ ਬਹੁਤ ਕੁਝ ਦੇ ਕਰ ਜਾਂਦੀ ਹੈ। ਕਹਿੰਦੇ ਇਹਨਾਂ ਦਾ ਆਣਾ ਜਿਹੜੇ ਲੋਕ ਜਾਣਦੇ ਨੇ ਉਹ ਉਸ ਨੂੰ ਅੱਛਾ ਸਮਝਦੇ ਨੇ ਕਿ ਅਗਰ ਸ਼ਨੀਦੇਵ ਆਏ ਨੇ ਤਾਂ ਸਾਨੂੰ ਖੁਸ਼ੀਆਂ ਵੀ ਬਹੁਤ ਦੇ ਕਰ ਜਾਣਗੇ।
ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਸ਼ਨੀ ਜੀ ਦਾ ਡਰ ਆ ਵੀ ਸ਼ਨੀ ਆ ਜੀ, ਸ਼ਨੀ ਗ੍ਰਹਿ ਮਾੜਾ ਜੀ, ਸ਼ਨੀ ਹੈ ਜੀ। ਕੀ ਕਹਿਣਾ ਚਾਹੁੰਦੇ ਹੋ? ਸ਼ਨੀ ਗ੍ਰਹਿ ਵਾ ਜਿਹੜਾ ਲੋਕਾਂ ਦੇ ਭਲਾ ਲਈ ਆ, ਲੋਕਾਂ ਦੀ ਕੁਝ ਗੱਲਾਂ ਇਹ ਵੀ ਸੁਣਨ ਚ ਆਈਆਂ ਨੇ ਤੁਹਾਡੇ ਇਤਿਹਾਸ ਅਨੁਸਾਰ ਕਿ ਸ਼ਨੀ ਦੇਵ ਜੀ ਇੱਕ ਇਨਸਾਫ ਦੇ ਦੇਵਤਾ ਨੇ, ਕੀ ਕਹਿਣਾ ਚਾਹੁੰਦੇ ਹੋ?
ਸ਼ਨੀਦੇਵ ਇਨਸਾਫ ਦੇ ਦੇਵਤਾ ਨੇ ਜੀ, ਇਹਨਾਂ ਤੋਂ ਡਰਨ ਦੀ ਕੋਈ ਗੱਲ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਇਹ ਕਹਿੰਦੇ ਸੱਚਾਈ ਤੇ ਚਲੋ। ਇਹ ਆਪਣੀ ਮੰਮੀ ਨੂੰ ਬਹੁਤ ਪਿਆਰ ਕਰਦੇ ਸੀ। ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ ਤੇ ਸੱਚ ਬੋਲੋ, ਹੇਰਾ ਫੇਰੀ ਨਾ ਕਰੋ, ਸੱਚ ਦੇ ਪ੍ਰਤੀਕ ਨੇ। ਜਿਹੜਾ ਬੰਦਾ ਸੱਚ ਦੇ ਪ੍ਰਤੀਕ ਤੇ ਚੱਲਦਾ ਹੈ, ਉਸ ਨੂੰ ਤਾਂ ਡਰਨ ਦੀ ਲੋੜ ਹੀ ਨਹੀਂ, ਉਹ ਕਿਉਂ ਡਰੇਗਾ?
ਸੰਗਤਾਂ ਲਈ ਕੀ ਸੰਦੇਸ਼?
ਸੰਗਤਾਂ ਲਈ ਇਹ ਸੰਦੇਸ਼ ਹੈ ਜੀ ਕਿ ਸਾਰੀ ਸੰਗਤ ਸ਼ਨੀਵਾਰ ਨੂੰ ਇਹਨਾਂ ਤੇ ਤੇਲ ਚੜਾਏ, ਤਿਲ ਚੜਾਏ, ਡਰਨ ਦੀ ਲੋੜ ਨਹੀਂ। ਸ਼ਨੀਦੇਵ ਬਹੁਤ ਕੁਝ ਦੇਣਗੇ। ਇਹਨਾਂ ਦੇ ਚਰਨਾਂ ਨਾਲ ਜੁੜ ਕੇ ਦੇਖਣ। ਸ਼ਨੀਦੇਵ ਜਿੰਨੀ ਜਲਦੀ ਸ਼ਨੀਦੇਵ ਮੰਨਦੇ ਆ, ਕੋਈ ਵੀ ਦੇਵਤਾ ਨਹੀਂ ਮੰਨਦੇ। ਹਨੂਮਾਨ ਜੀ ਤੇ ਸ਼ਨੀਦੇਵ ਇੱਕੋ ਹੀ ਨੇ, ਇਹ ਗੁਰੂ ਭਾਈ ਨੇ ਤੇ ਇਹਨਾਂ ਦੀ ਸ਼ਰਨ ਦੇ ਵਿੱਚ ਆਣਾ ਇਸ ਚੀਜ਼ ਦਾ ਪ੍ਰਤੀਕ ਹੈ ਕਿ ਜ਼ਿੰਦਗੀ ਦੇ ਜਿਹੜੇ ਵੀ ਕਸ਼ਟ ਸੂਲੀ ਤੋਂ ਸੂਲ ਹੋਣਗੇ, ਕਸ਼ਟ ਨਹੀਂ ਮਿਲਣਗੇ।
Thank you, ਧੰਨਵਾਦ ਜੀ।
ਬੋਲ ਸ਼ਨੀਦੇਵ ਮਹਾਰਾਜ।
ਇਹ ਸਨ ਸ਼ਨੀ ਦੇਵ ਜੀ ਦੇ ਮੰਦਿਰ ਦੇ ਜਿਹੜੇ ਮੁੱਖ ਪ੍ਰਬੰਧਕ, ਜਿਨ੍ਹਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਸ਼ਨੀ ਦੇਵ ਜੀ ਇੱਕ ਸ਼ਾਂਤ ਸੁਭਾਅ ਦੇ ਦੇਵਤਾ ਨੇ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਡਰ ਪੈਦਾ ਕੀਤਾ ਗਿਆ ਹੈ ਕਿ ਸ਼ਨੀ ਦੇਵ ਜੀ ਬਹੁਤ ਗੁੱਸੇ ਵਾਲੇ ਦੇਵਤਾ ਨੇ, ਨਹੀਂ, ਉਹ ਡਰਨ ਦੀ ਲੋੜ ਨਹੀਂ। ਸ਼ਨੀ ਦੇਵਤਾ ਦੀ ਪੂਜਾ ਕਰੋ, ਸਭ ਤੋਂ ਸ਼ਾਂਤ ਅਤੇ ਸਭ ਨੂੰ ਸੁੱਖ ਦੇਣ ਵਾਲੇ ਸ਼ਨੀ ਦੇਵ ਜੀ ਨੇ। ਤੁਸੀਂ ਦੇਖਦੇ ਰਹੋ Jujhar Times, ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਜਿਸ ਤਰ੍ਹਾਂ ਦੀ ਤੁਹਾਨੂੰ ਇਹ ਸਾਡੀ ਜਿਹੜੀ ਐਕਟੀਵਿਟੀ ਹੈ ਕਿੱਦਾਂ ਦੀ ਲੱਗੀ, ਚੰਗੀ ਲੱਗੀ ਤਾਂ ਕਮੈਂਟ, ਸ਼ੇਅਰ ਤੇ ਜ਼ਰੂਰ ਕਰਿਓ। ਦੇਖਦੇ ਰਹੋ Jujhar Times, ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਜੀ ਇਹ ਵਿਸ਼ੇਸ਼ ਰਿਪੋਰਟ।